ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ RAM ਰਾਜੇ। ਹਉ ਮੰਗੋ ਸ਼ਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਭਗਤ ਬਛਲ ਹਰ ਬਿਰਦ ਹੈ, ਹਰ ਲਾਜ ਰਖਾਇਆ।
ਜਨ ਨਾਨਕ ਸ਼ਰਣਾਗਤੀ। ਹਰ ਨਾਮ ਤਰਾਇਆ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਤਿਗੁਰ ਮੇਰੇ ਦੀ ਇੱਕ ਝਾਤੀ, ਬਖਸ਼ੇ ਦੌਲਤ ਸਾਰੀ। ਰੱਖ ਭਰੋਸਾ ਮੁਰਸ਼ਿਦ ਉੱਤੇ, ਰਾਜਾ ਕਰੇ ਭਿਖਾਰੀ। ਜਿਸ ਕਿਸੇ ਨੇ ਮੇਰੇ ਗੁਰ ਦਾ ਪਾਵਨ ਦਰਸ਼ਨ ਕੀਤਾ, ਮਨ ਉਸ ਨੇ ਇਸ ਜਹਾਨ ਚੋਂ ਸਾਰਾ ਲਾਹਾ ਲੀਤਾ। ਜਾਵਾਂ ਬਲਿਹਾਰ ਜੀ ਮੈਂ ਐਸੇ ਪਿਆਰਿਆਂ ਤੋਂ। ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ। ਜਾਵਾਂ ਬਲਿਹਾਰ
ਮੈਂ ਐਸਿਆਂ ਪਿਆਰਿਆਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ। ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਓ ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ। ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ। ਜਾਵਾਂ ਬਲਿਹਾਰ
ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ। ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ
ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ।
ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ
ਐਸਿਆਂ ਗੁਰਾਂ ਤੋਂ।
ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤ ਕੀਏ, ਕਰਤ ਨ ਲਾਗੀ ਵਾਰ। ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਜਪ ਲੋ ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਖੂਬ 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 ਤੇਰੋ ਨਾਮ, ਖੂਬ
ਖੂਬ ਖੂਬ ਖੂਬ ਤੇਰੋ ਨਾਮ।
ਝੂਠ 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 ਦੁਨੀ ਗੁਮਾਨ। ਝੂਠ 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 ਦੁਨੀ ਗੁਮਾਨ। ਖੂਬ ਤੇਰੋ ਨਾਮ ਜੀ, ਖੂਬ ਤੇਰੋ ਨਾਮ, ਖੂਬ ਤੇਰੋ ਨਾਮ,
ਖੂਬ ਤੇਰੋ ਨਾਮ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਹਰ ਮਨ ਤਨ ਵਸਿਆ ਸੋਈ, ਹਰ
ਮਨ ਤਨ ਵਸਿਆ ਸੋਈ।
ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੁਖ ਹਰਤਾ ਇਹ ਬਿਧ ਕੋ ਸੁਆਮੀ ਤੈਂ ਕਾਹੇ ਵਿਸਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ ਤੈ ਪੀ ਉਤਰੈ ਪਾਰਾ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ,
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ,
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ,
ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕੋਈ ਨਾਉ ਨਹੀਂ ਜਾਣਦਾ ਮੇਰਾ। ਸਭ ਵਡਿਆਈਆਂ ਤੇਰੀਆਂ, ਕੋਈ ਨਾਉ ਨਹੀਂ ਜਾਣਦਾ ਮੇਰਾ। ਸਭ ਵਡਿਆਈਆਂ ਤੇਰੀਆਂ, ਕੋਈ
ਨਾਉ ਨਹੀਂ ਜਾਣਦਾ ਮੇਰਾ। ਸਭ ਵਡਿਆਈਆਂ ਤੇਰੀਆਂ, ਕੋਈ ਨਾਉ ਨਹੀਂ ਜਾਣਦਾ ਮੇਰਾ। ਸਭ ਵਡਿਆਈਆਂ ਤੇਰੀਆਂ, ਕੋਈ ਨਾਉ ਨਹੀਂ ਜਾਣਦਾ ਮੇਰਾ। ਸਭ ਵਡਿਆਈਆਂ ਤੇਰੀਆਂ, ਕੋਈ ਨਾਉ ਨਹੀਂ ਜਾਣਦਾ ਮੇਰਾ, ਸਭ ਵਡਿਆਈਆਂ ਤੇਰੀਆਂ।
ਕੋਈ ਨਾਉ ਨਹੀਂ ਜਾਣਦਾ ਮੇਰਾ, ਜਾਣਦਾ ਮੇਰਾ, ਜਾਣਦਾ ਮੇਰਾ, ਸਭ ਵਡਿਆਈਆਂ ਤੇਰੀਆਂ। ਵਾਹਿਗੁਰੂ, ਨਾਉ ਨਹੀਂ ਜਾਣਦਾ ਮੇਰਾ, ਸਭ ਵਡਿਆਈਆਂ ਤੇਰੀਆਂ।
ਕੋਈ ਨਾਉ ਨਹੀਂ ਜਾਣਦਾ ਮੇਰਾ, ਸਭ ਵਡਿਆਈਆਂ ਤੇਰੀਆਂ।
ਕੋਈ ਨਾਉ ਨਹੀਂ
ਜਾਣਦਾ
ਮੇਰਾ,
ਸਭ ਵਡਿਆਈਆਂ ਤੇਰੀਆਂ।
ਕੋਈ ਨਾਉ ਨਹੀਂ ਜਾਣਦਾ ਮੇਰਾ, ਸਭ ਵਡਿਆਈਆਂ ਤੇਰੀਆਂ। ਕੋਈ ਨਾਉ ਨਹੀਂ ਜਾਣਦਾ ਮੇਰਾ, ਸਭ ਵਡਿਆਈਆਂ ਤੇਰੀਆਂ।
ਵਾਹ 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 ਵਾਹ, ਸਭ ਵਡਿਆਈਆਂ ਤੇਰੀਆਂ ਪਿਆਰੇ ਜੀ, ਸਭ ਵਡਿਆਈਆਂ ਤੇਰੀਆਂ। ਵਾਹ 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 ਵਾਹ,
ਸਭ ਵਡਿਆਈਆਂ ਤੇਰੀਆਂ ਪਿਆਰੇ ਜੀ, ਸਭ ਵਡਿਆਈਆਂ ਤੇਰੀਆਂ।
ਬਾਬਾ ਬਾਬਾ, ਸਭ ਵਡਿਆਈਆਂ ਤੇਰੀਆਂ। ਬਾਬਾ ਬਾਬਾ, ਸਭ ਵਡਿਆਈਆਂ ਤੇਰੀਆਂ।
ਸਭ ਵਡਿਆਈਆਂ ਤੇਰੀਆਂ, ਸਭ ਵਡਿਆਈਆਂ ਤੇਰੀਆਂ।
ਸਭ ਵਡਿਆਈਆਂ ਤੇਰੀਆਂ,
ਸਭ
ਵਡਿਆਈਆਂ ਤੇਰੀਆਂ।
ਸਭ ਵਡਿਆਈਆਂ ਤੇਰੀਆਂ, ਸਭ ਵਡਿਆਈਆਂ ਤੇਰੀਆਂ।
ਮਿਲਦਾ ਮਾਣ ਨਿਮਾਣੇ ਨੂੰ, ਮਿਲਦਾ ਮਾਣ ਨਿਮਾਣੇ ਨੂੰ, ਮਿਲਦਾ ਮਾਣ
ਨਿਮਾਣੇ ਨੂੰ, ਮਿਲਦਾ ਮਾਣ ਨਿਮਾਣੇ ਨੂੰ,
ਮਿਲਦਾ ਮਾਣ ਨਿਮਾਣੇ ਨੂੰ, ਮਿਲਦਾ ਮਾਣ
ਨਿਮਾਣੇ ਨੂੰ।
ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਐਸਾ ਐਸਾ ਹੈ,
ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਐਸਾ ਐਸਾ ਹੈ,
ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਐਸਾ ਐਸਾ ਹੈ।
ਵੇਖੀ ਮੈਂ ਦੁਨੀਆ ਤੋਂ ਗੁਰੂ ਘਰ ਦੀ ਸ਼ਾਨ ਉਚੇਰੀ, ਵੇਖੀ ਮੈਂ ਦੁਨੀਆ ਤੋਂ ਗੁਰੂ ਘਰ ਦੀ ਸ਼ਾਨ ਉਚੇਰੀ।
ਵੇਖੀ ਮੈਂ ਦੁਨੀਆ ਤੋਂ ਗੁਰੂ ਘਰ ਦੀ ਸ਼ਾਨ ਉਚੇਰੀ, ਵੇਖੀ ਮੈਂ ਦੁਨੀਆ ਤੋਂ ਗੁਰੂ ਘਰ ਦੀ ਸ਼ਾਨ ਉਚੇਰੀ।
ਵੇਖੀ ਮੈਂ ਦੁਨੀਆ ਤੋਂ ਗੁਰੂ ਘਰ ਦੀ ਸ਼ਾਨ ਉਚੇਰੀ। ਵੇਖੀ ਮੈਂ ਦੁਨੀਆ ਤੋਂ ਗੁਰੂ ਘਰ ਦੀ ਸ਼ਾਨ ਉਚੇਰੀ।
ਮਿਲਦਾ ਮਾਣ ਨਿਮਾਣੇ ਨੂੰ ਹੰਕਾਰ ਦੀ ਢਹਿ ਜਾਏ ਢੇਰੀ। ਮਿਲਦਾ ਮਾਣ ਨਿਮਾਣੇ ਨੂੰ ਹੰਕਾਰ ਦੀ ਢਹਿ ਜਾਏ ਢੇਰੀ। ਮਿਲਦਾ
ਮਾਣ ਨਿਮਾਣੇ ਨੂੰ
ਹੰਕਾਰ ਦੀ ਢਹਿ ਜਾਏ ਢੇਰੀ। ਮਿਲਦਾ ਮਾਣ ਨਿਮਾਣੇ ਨੂੰ
ਹੰਕਾਰ ਦੀ ਢਹਿ ਜਾਏ ਢੇਰੀ।
ਮਾਣ ਨਿਮਾਣੇ ਨੂੰ ਹੰਕਾਰ ਦੀ ਢਹਿ ਜਾਏ ਢੇਰੀ। ਮਿਲਦਾ ਮਾਣ ਨਿਮਾਣੇ ਨੂੰ ਹੰਕਾਰ ਦੀ ਢਹਿ ਜਾਏ ਢੇਰੀ।
ਗਿਆਨ ਧਿਆਨ ਕਿਛ ਕਰਮ ਨ ਜਾਣਾ,
ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ,
ਜਿਨ ਕਲ ਰਾਖੀ ਮੇਰੀ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ। ਪਰਮ ਸਤਿਕਾਰ ਯੋਗ ਗੁਰੂ ਜੀ ਦੀ ਸਾਜੀ ਨਿਵਾਜੀ ਬਹੁਤ ਹੀ ਪ੍ਰੇਮ ਦੇ ਨਾਲ ਸਤਪੁਰਸ਼ਾਂ ਦੀ ਪਵਿੱਤਰ ਧਰਤੀ ਤੇ ਆਪਣੇ ਸਮੇਂ ਨੂੰ ਸਫਲਾ ਕਰਨ ਦੇ ਲਈ ਪਹੁੰਚੀ ਗੁਰੂ ਖਾਲਸਾ ਸਾਧ ਸੰਗਤ ਜੀ। ਸਤਿਗੁਰਾਂ ਨੇ ਬੜੀ ਅਗੰਮ ਕਿਰਪਾ ਕੀਤੀ ਹੈ ਕਿ ਵਾਹਿਗੁਰੂ ਜੀ ਨੇ ਆਪਣੇ ਪਿਆਰਿਆਂ ਦੇ, ਜਿਹੜੇ ਵਾਹਿਗੁਰੂ ਜੀ ਦੇ, ਅਕਾਲ ਪੁਰਖ ਦੇ, ਪਰਮੇਸ਼ਰ ਦੇ, ਉਸ ਰੱਬ ਦੇ ਪਿਆਰੇ ਮਹਾਂਪੁਰਸ਼ ਜੋ ਹੁੰਦੇ ਨੇ, ਜਿਨ੍ਹਾਂ ਨੂੰ ਵਾਹਿਗੁਰੂ ਕਿਸੇ ਖਾਸ ਕਾਰਜ ਲਈ ਆਪਣੀ ਵਡਿਆਈਆਂ ਦੇ ਨਾਲ, ਆਪਣੀਆਂ ਬਖਸ਼ਿਸ਼ਾਂ ਦੇ ਨਾਲ ਆਪ ਵਿੱਚ ਵਸ ਕੇ ਪਰਮੇਸ਼ਰ ਵਾਹਿਗੁਰੂ ਦੇਹੀ ਧਾਰ ਕੇ ਸਾਧੂਆਂ ਦੇ ਰੂਪ ਵਿੱਚ ਇਹ ਧਰਤੀ ਤੇ ਆਉਂਦੇ। ਐਸੇ ਪਰਉਪਕਾਰੀ ਮਹਾਂਪੁਰਖ ਜਿਨ੍ਹਾਂ ਦੀ ਆਪਾਂ ਵਸਾਈ ਹੋਈ ਧਰਤੀ ਤੇ ਬੈਠੇ ਹਾਂ।
ਜਿਹਦੇ ਵੱਲ ਵੇਖ ਲੈਂਦੇ ਨੇ, ਉਹਦੇ ਜੀਵਨ ਨੂੰ ਵਸਾ ਦਿੰਦੇ ਨੇ। ਜਿਹਦੇ ਲਈ ਬਚਨ ਕਰ ਦੇਣ, ਉਹਦੀਆਂ ਕੁੱਲਾਂ ਦਾ ਭਲਾ ਕਰ ਦਿੰਦੇ ਨੇ। ਜਿਸ ਥਾਂ ਤੇ ਆਪਣਾ ਚਰਨ ਪਾ ਦੇਣ, ਉਹਨੂੰ 68 ਤੀਰਥਾਂ ਤੋਂ ਵੀ ਵੱਧ ਕੇ ਕਰ ਦਿੰਦੇ। ਐਸੇ ਸਰੀਰ ਧਾਰ ਕੇ ਆਏ ਸਤਪੁਰਸ਼ਾਂ ਨੂੰ ਆਪਾਂ ਬ੍ਰਹਮ ਗਿਆਨੀ, ਮਹਾਪੁਰਖ, ਸਤਪੁਰਸ਼, ਰੱਬ ਦੇ ਪਿਆਰੇ, ਉਹ ਤਖੱਲਸ ਆਪਾਂ ਦਿੰਦੇ ਆ। ਉਹ ਨਾਮ ਲੈ ਕੇ ਇਹੋ ਜਿਹੇ ਤਖੱਲਸ ਸ਼ਬਦ ਕਹਿ ਲਓ, ਆਪਾਂ ਉਹਨਾਂ ਦੀ ਵਡਿਆਈ ਵਿੱਚ ਵਰਤਦੇ ਆ, ਯੂਜ਼ ਕਰਦੇ ਆ। ਪਰ ਵਡਿਆਈ ਕਰ ਸਕਦੇ ਆ, ਪਰ ਅਗੰਮ ਨੇ, ਅੰਤ ਨਹੀਂ ਕੋਈ ਪਾ ਸਕਦਾ। ਸਤਿਗੁਰੂ ਅਗੰਮ ਨੇ, ਪਾਰ ਬ੍ਰਹਮ ਪਰਮੇਸ਼ਰ ਦਾ ਰੂਪ ਨੇ, ਉਹਨਾਂ ਦੀ ਵਡਿਆਈ ਦਾ ਕੋਈ ਅੰਤ ਨਹੀਂ। ਹਾਂ, ਵਡਿਆਈ ਕਰਨ ਵਾਲਾ ਸੁਖੀ ਜ਼ਰੂਰ ਹੋ ਸਕਦਾ ਜਦੋਂ ਵਡਿਆਈ ਮਾਲਕ ਦੀ ਕਰਦਾ ਹੈ। ਵਡਿਆਈ ਕਰ ਹੀ ਉਹ ਸਕਦਾ ਹੈ, ਬਹਿ ਕੇ ਸਾਧ ਸੰਗਤ ਚ ਗੁਣ ਉਹ ਗਾ ਸਕਦਾ ਰੱਬ ਦੇ, ਜਿਹਦੇ ਉੱਪਰ ਰੱਬ ਆਪ ਤਰਸ ਕਰਦਾ ਹੈ, ਆਪ ਵਾਹਿਗੁਰੂ ਮਿਹਰ ਕਰਦਾ ਹੈ, ਆਪਣੇ ਚਰਨੀਂ ਉਹਨਾਂ ਨੂੰ ਲਾਉਂਦਾ ਹੈ ਮਾਲਕ। ਆਓ ਐਸੇ ਧੰਨ ਧੰਨ ਬ੍ਰਹਮ ਗਿਆਨੀ ਆਪਣੀ ਮੌਜ 'ਚ ਵਿਚਰਨ ਵਾਲੇ ਸਤਪੁਰਸ਼ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਸਾਹਿਬ ਜੀ, ਤਿੰਨਾਂ ਦੀ ਬਖਸ਼ਿਸ਼ ਕੀਤੀ ਪਵਿੱਤਰ ਧਰਤੀ ਤੇ। ਇਹਨਾਂ ਮਹਾਪੁਰਸ਼ਾਂ ਦੀ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਸਾਹਿਬ ਮਹਾਰਾਜ ਜੀ, ਕਿਉਂਕਿ ਜਿੱਥੇ ਧੰਨ ਬਾਬਾ ਰਾਮ ਸਿੰਘ ਸਾਹਿਬ ਜੀ ਦਾ ਨਾਮ ਲੈਂਦੇ ਆ ਨਾ, ਉੱਥੇ ਨਾਲ ਹੀ ਧੰਨ ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਵੀ ਨਾਮ ਲੈਂਦੇ ਆ, ਕਿਉਂਕਿ ਮਹਾਂਪੁਰਸ਼ਾਂ ਨੇ ਆਪ ਹੀ ਕਹਿਣਾ ਅਸੀਂ ਦੋ ਨਹੀਂ, ਅਸੀਂ ਇੱਕ ਹੀ ਹਾਂ। ਬੜੀ ਬੇਅੰਤ ਵਡਿਆਈ ਦੇ ਮਹਾਂਪੁਰਖ, ਮਾਲਕ ਉਹਨਾਂ ਦੀ ਵਡਿਆਈ ਦਾ ਕੋਈ ਅੰਤ ਨਹੀਂ। ਉਹਨਾਂ ਦੀ ਸੋਭਾ ਬੜੀ ਅਗੰਮ ਹੈ। ਵਾਹਿਗੁਰੂ ਨੇ ਤਰਸ ਕੀਤਾ, ਸਾਡਾ ਕੋਈ ਕਰਮ ਕਹਿ ਲੋ ਆ ਜਾਂਦਾ ਅੱਗੇ, ਵਾਹਿਗੁਰੂ ਆਪਣੀ ਸਾਡੇ ਤੇ ਦ੍ਰਿਸ਼ਟੀ ਪਾ ਦਿੰਦੇ, ਫਿਰ ਕੋਈ ਆਪਣੇ ਵਰਗੇ ਕਿਸੇ ਐਸੇ ਪਿਆਰੇ ਦਾ ਮਿਲਾਪ ਕਰਵਾ ਦਿੰਦਾ ਹੈ। ਸੋ ਭਾਗਾਂ ਵਾਲੇ ਐਸੇ ਸਤਪੁਰਸ਼ਾਂ ਦੇ ਚਰਨਾਂ 'ਚ ਰਹਿ ਕੇ ਇਹਨਾਂ ਘੜੀਆਂ ਨੂੰ ਮਾਣਦੇ ਨੇ।
ਆਪਣੇ ਤੇ ਵੀ ਸਤਿਗੁਰਾਂ ਦਾ ਤਰਸ ਹੋ ਜਾਵੇ। ਮਹਾਰਾਜ ਸਾਨੂੰ ਵੀ ਇਹ ਘੜੀਆਂ ਜੋ ਸਤ ਸੰਗਤ ਦੀਆਂ, ਜਿੱਥੇ ਸੱਚ ਵਰਤਦਾ ਹੈ, ਜਿੱਥੇ ਸੱਚੇ ਦੀ ਵਡਿਆਈ ਹੈ, ਸੱਚ ਨਾਲ ਜੁੜਦੇ ਆ, ਉਹ ਸਤ ਸੰਗਤ ਹੈ। ਗੁਰੂ ਨਾਨਕ ਦੀ ਬਾਣੀ ਸੱਚੀ ਤੇ ਕੋਲ ਬੈਠਣ ਵਾਲਾ ਵੀ ਸੱਚਾ, ਸੱਤ ਦੀ ਸੰਗਤ। ਮਹਾਪੁਰਸ਼ਾਂ ਦਾ ਅਸਥਾਨ ਸੱਚਾ ਤੇ ਇਹ ਅਸਥਾਨ ਤੇ ਮਾਲਕ ਦੇ ਗੁਣ ਗਾਉਣ ਵਾਲੇ ਵੀ ਸੱਚੇ, ਸੇਵਾ ਸਿਮਰਨ ਕਰਨ ਵਾਲੇ ਵੀ ਸੱਚੇ। ਇੱਥੇ ਆ ਕੇ ਰੰਗ ਲੱਗਦਾ ਹੈ, ਸਾਧੂ ਦੀ ਕਮਾਈ ਸਾਡੇ ਅੰਦਰ ਰੰਗ ਲਾਉਂਦੀ ਹੈ, ਸਾਧੂ ਦੀ ਕਿਰਪਾ ਰੰਗ ਲਾਉਂਦੀ ਹੈ, ਸਤਿਗੁਰਾਂ ਦੀ ਨਦਰ ਸਵੱਲੀ ਉਹ ਰੰਗ ਲਾਉਂਦੀ ਹੈ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਹਰਾਈਏ। ਸਾਰੀ ਬਖਸ਼ੋ ਅਸੀਸ, ਇੱਕੋ ਵਾਰੀ ਕਹਿਣੀ ਤੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਨਸੀਬਾਂ ਦੇ ਨਾਲ ਵਿਰਲਿਆਂ ਨੂੰ ਇਹ ਘੜੀਆਂ ਮਿਲਦੀਆਂ ਨੇ, ਇਹਦਾ ਗਾਹਕ ਬਹੁਤੇ ਨਹੀਂ ਹੁੰਦੇ। ਹੋਰ ਗਹਿਣਿਆਂ ਦੇ ਬੜੇ ਗਾਹਕ ਹੁੰਦੇ ਨੇ, ਪਰ ਹੀਰਾ ਕੋਈ ਵਿਰਲਾ ਹੀ ਖਰੀਦਦਾ ਜਿਹਦੇ ਕੋਲ ਧਨ ਦੌਲਤ ਹੈ। ਡਾਇਮੰਡ ਖਰੀਦਣਾ ਹਰ ਇੱਕ ਦੇ ਵੱਸ ਦੀ ਬਾਤ ਨਹੀਂ ਹੁੰਦੀ, ਅਸਲੀ ਡਾਇਮੰਡ ਖਰੀਦ ਲੈਣਾ। ਤੇ ਐਦਾਂ ਹੀ ਮਹਾਰਾਜ ਸਾਹਿਬ ਕਹਿੰਦੇ ਕੌਡੀਆਂ ਹਰ ਇੱਕ ਖਰੀਦ ਲੈਂਦਾ, ਪਰ ਵਾਹਿਗੁਰੂ ਦੇ ਨਾਮ ਨੂੰ ਜਪਣਾ ਤੇ ਸਤਪੁਰਸ਼ਾਂ ਦੀ ਸੰਗਤ ਕਰਨੀ, ਇਹ ਉਹ ਖਰੀਦ ਸਕਦਾ ਜਿਹਨੂੰ ਮਾਲਕ ਇੰਨੇ ਯੋਗ ਕਰਦੇ, ਜਿਹਨੂੰ ਮਾਲਕ ਵਾਹਿਗੁਰੂ ਪ੍ਰਭੂ ਆਪਣੇ ਨਾਮ ਲੈਣ ਦੇ ਯੋਗ ਕਰਦੇ ਵੀ ਉਹੀ ਖਰੀਦ ਸਕਦਾ। ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਜਾਪ ਸਾਹਿਬ ਪੜ੍ਹਦੇ ਹਾਂ, ਚੌਪਈ ਸਾਹਿਬ ਪੜ੍ਹਦੇ ਹਾਂ, ਤੇ ਜਦੋਂ ਆਪਾਂ ਮਨ ਨਾਲ ਪੜ੍ਹਦੇ ਹਾਂ, ਮਾਲਕ ਅੱਗੇ ਅਰਜ਼ ਕਰਦੇ ਹਾਂ, ਤੇ ਵੇਖਿਓ ਜੋ ਆਨੰਦ ਉਹ ਬਾਣੀ ਪੜ੍ਹਨ 'ਚ ਹੈ, ਉਹ ਆਨੰਦ ਦੁਨੀਆ 'ਚ ਕਿਤੇ ਵੀ ਜਾ ਕੇ ਨਹੀਂ ਆ ਸਕਦਾ। ਹੁਣ ਧੰਨ ਬਾਬਾ ਅਜੀਤ ਸਿੰਘ ਸਾਹਿਬ ਦਾ ਦਰਸ਼ਨ ਹੋ ਜਾਣਾ, ਬਾਬਾ ਰਾਮ ਸਿੰਘ ਸਾਹਿਬ ਜੀ ਦਰਸ਼ਨ ਕਰ ਲੈਣੇ, ਇਹਦੇ ਤੋਂ ਵੱਡਾ ਕੋਈ ਬੇਸ਼ਕੀਮਤੀ ਪਦਾਰਥ ਹੈ ਵੀ ਐਸੇ ਪਿਆਰੇ ਦਾ ਦਰਸ਼ਨ ਹੋ ਜਾਣਾ, ਆਪਾਂ ਕਹਿੰਦੇ ਭਾਗਾਂ ਨਾਲ ਮਿਲਦਾ। ਸਾਧੂ ਭਾਗ ਜਗਾ ਦੇਣ ਕਿਸੇ ਦੇ, ਕਰਮ ਹੀ ਬਦਲ ਦਿੰਦੇ ਨੇ, ਦੂਜਾ ਕੋਈ ਕਰਮ ਤਾਂ ਨਹੀਂ ਬਦਲ ਸਕਦਾ। ਕੋਈ ਦੁਨੀਆ ਦਾ ਬਾਦਸ਼ਾਹ ਨਿਕਲਿਆ, ਕੋਈ ਦੁਨੀਆ ਦਾ ਮੰਤਰੀ ਜਾਂਦਾ, ਠੀਕ ਹੈ, ਕਿਸੇ ਨੂੰ ਕੋਈ ਦੇ ਦੇਗਾ, ਪਰ ਕਰਮ ਨਹੀਂ, ਕਰਮ ਉਹ ਹੀ ਬਦਲ ਸਕਦੇ ਜਿਨ੍ਹਾਂ ਉੱਪਰ ਇਹ ਤਾਂ ਧੁਰੋਂ ਹੋਣ ਲਿਖੀ। ਕਿੰਨੇ ਅੱਕ ਜਨਮਾਂ ਦੀ ਹੋਵੇਗੀ ਤਪੱਸਿਆ, ਤੀਰਥ ਧਰਤੀ ਤੇ ਐਵੇਂ ਨਹੀਂ ਵਸਿਆ।
ਹੋਣ ਰੱਬ ਨਾਲ ਜਿਹਦੀਆਂ ਸ਼ਕੀਰੀਆਂ, ਇਹ ਤਾਂ ਧੁਰੋਂ ਹੋਣ ਲਿਖੀ। ਜਿਹਨੂੰ ਜਿਹੜੀ ਮਾਲਕ ਸੇਵਾ ਬਖਸ਼ਿਸ਼ ਕਰਦੇ, ਧੁਰੋਂ ਹੀ ਲਿਖ ਕੇ ਆਉਂਦੀ। ਹੁਣ ਵੇਖੋ, ਆਪਾਂ ਇਸ ਤੇ ਸਤਪੁਰਸ਼ਾਂ ਦੇ ਆਉਂਦੇ ਹਾਂ। ਇਹ ਪਤਾ ਨਹੀਂ ਮਾਲਕ ਨੇ ਕਦੋਂ ਧੁਰੋਂ ਲਿਖਿਆ ਸੀ ਵੀ ਇਹੋ ਜਿਹੇ ਮਹਾਪੁਰਸ਼ਾਂ ਦਾ ਮਿਲਾਪ ਹੋਣਾ, ਐਸੇ ਪਿਆਰਿਆਂ ਦੀ ਸਤ ਸੰਗਤ ਕਰਨੀ, ਸੇਵਾ ਕਰਨੀ ਤੇ ਨਾਲ ਰਹਿਣਾ, ਮਹਾਪੁਰਸ਼ਾਂ ਦੇ ਦਰਸ਼ਨ ਕਰਨੇ, ਮਹਾਪੁਰਸ਼ਾਂ ਨੂੰ ਪੇਖਣਾ, ਇਹ ਵਡਿਆਈਆਂ ਨੇ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ। ਇਹਦੇ ਤੋਂ ਵੱਡੀ ਵਡਿਆਈ ਕੋਈ ਨਹੀਂ। ਜੇ ਸਮਝ ਜਾਈਏ, ਉਹ ਸਮਾਂ ਹੀ ਵੱਖਰਾ, ਉਹ ਕਦੇ ਫਿਰ ਬੋਲ ਕੇ ਨਹੀਂ ਦੱਸਿਆ ਜਾ ਸਕਦਾ। ਜਿਹਨੂੰ ਗੁਰੂ ਦੀ ਬਖਸ਼ਿਸ਼ ਮਾਨਣੀ ਆ ਜਾਵੇ ਨਾ, ਬਾਣੀ ਚ ਮਹਾਰਾਜ ਨੇ ਕਿਹਾ, ਜਿਵੇਂ ਗੁੰਗੇ ਨੂੰ ਮਠਿਆਈ ਖਵਾ ਦੋ, ਉਹਦਾ ਸਵਾਦ ਨਹੀਂ ਦੱਸ ਸਕਦਾ। ਜਿਹੜੇ ਸਤਪੁਰਸ਼ਾਂ ਨਾਲ ਦਿਲੋਂ ਜੁੜ ਜਾਂਦੇ ਨੇ, ਉਹਨਾਂ ਦੀਆਂ ਵਡਿਆਈਆਂ ਫਿਰ ਬੋਲ ਕੇ ਨਹੀਂ, ਉਹ ਦੱਸਿਆ ਹੀ ਨਹੀਂ ਜਾ ਸਕਦਾ। ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਉਹ ਦੱਸਿਆ ਨਾ ਜਾਵੇ ਬੋਲ ਕੇ। ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ।
ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ। ਜਿਹੜਾ ਮਾਣਿਆ ਆਨੰਦ।